ਤਿੰਨ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਕਿਸਾਨ ਚੱਕਾ ਜਾਮ ਕਰਨਗੇ, ਕਿਉਂਕਿ ਲਖੀਮਪੁਰ ਖੀਰੀ ਜਿਹੜਾ ਕਾਂਡ ਹੋਇਆ ਸੀ, ਉਸ ਮਸਲੇ ਦੇ ਵਿੱਚ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਤੇ ਜਿਹੜੇ ਸਤਨਾਮ ਸਿੰਘ ਪੰਨੂ ਨੇ, ਉਹਨਾਂ ਨੇ ਕਿਹਾ ਹੈ ਕਿ ਜੇ ਇਸ ਕਾਂਡ ਦੇ ਵਿੱਚ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਤਿੰਨ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਚੱਕਾ ਜਾਮ ਕਰਾਂਗੇ। ਦੋ ਘੰਟੇ ਲਈ ਅਸੀਂ ਰੇਲਾਂ ਬਿਲਕੁਲ ਜਾਮ ਕਰ ਦੇਵਾਂਗੇ ਅਤੇ ਸਾਡੇ ਜਿਹੜੇ ਅਠਾਰਾਂ ਜ਼ਿਲ੍ਹੇ ਨੇ ਪੰਜਾਬ ਦੇ ਅਤੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਚੱਕਾ ਜਾਮ ਹੋਵੇਗਾ ਅਤੇ ਅਸੀਂ ਰੇਲ ਆਵਾਜਾਈ ਨੂੰ ਬਿਲਕੁਲ ਠੱਪ ਕਰ ਦੇਣਾ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਕਿਸਾਨ ਅੰਦੋਲਨ ਹਜੇ ਵੀ ਸਿਖਰਾਂ ਉੱਤੇ ਹੈ ਅਤੇ ਸਾਨੂੰ ਕਿਸਾਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਅਤੇ ਉਹ ਕਹਿ ਰਹੇ ਨੇ ਕਿ ਜੇ ਸਾਨੂੰ ਅੱਗੇ ਇਨਸਾਫ ਨਾ ਮਿਲਿਆ ਤਾਂ ਅਸੀਂ ਲੰਬੇ ਸਮੇਂ ਲਈ ਹੋਰ ਜ਼ਿਆਦਾ ਤਿੱਖਾ ਸੰਘਰਸ਼ ਕਰਾਂਗੇ ਅਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਅਪਡੇਟ ਵੀ ਸਾਹਮਣੇ ਆ ਸਕਦੀ ਹੈ। ਅਤੇ ਹੁਣ ਅਸੀਂ ਤਾਜ਼ੇ ਅਪਡੇਟ ਇਹ ਦੇ ਰਹੇ ਹਾਂ ਕਿ ਤਿੰਨ ਅਕਤੂਬਰ ਨੂੰ ਅਸੀਂ ਚੱਕੇ ਜਾਮ ਕਰ ਦੇਣੇ ਨੇ ਅਤੇ ਜਿਹੜੀ ਰੇਲ ਆਵਾਜਾਈ ਹੈ ਬਿਲਕੁਲ ਠੱਪ ਕਰ ਦੇਵਾਂਗੇ। ਕੀ ਕਹਿ ਰਹੇ ਨੇ ਸਤਨਾਮ ਸਿੰਘ ਪੰਨੂ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਦੋਨਾਂ ਫੋਰਮਾਂ ਦੇ ਸੱਦੇ ਉੱਤੇ ਤਿੰਨ ਅਕਤੂਬਰ ਨੂੰ ਦੇਸ਼ ਭਰ ਤੇ ਪੰਜਾਬ ਦੇ ਵਿੱਚ ਦੋ ਘੰਟੇ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ, ਉਸ ਸੰਬੰਧੀ ਗੱਲਬਾਤ ਕਰਨੀ ਆ। ਮੇਰੇ ਵੀਰੋ, Video ਸੁਣ ਕੇ ਤੁਰੰਤ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਦੋਨਾਂ ਫੋਰਮਾਂ ਵੱਲੋਂ ਦੇਸ਼ ਵਿਆਪੀ ਅੰਦੋਲਨ ਦੇ ਚੱਲਦਿਆਂ ਹੋਇਆਂ ਤਿੰਨ ਅਕਤੂਬਰ ਨੂੰ ਦੇਸ਼ ਭਰ 'ਚ ਤੇ ਪੰਜਾਬ 'ਚ ਰੇਲਾਂ ਦਾ ਚੱਕਾ ਦੋ ਘੰਟੇ ਲਈ ਜਾਮ ਕਰਨ ਦਾ ਐਲਾਨ ਕੀਤਾ ਗਿਆ ਵਾ, ਸੱਦਾ ਦਿੱਤਾ ਗਿਆ। ਉਸ ਦੇ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਠਾਰਾਂ ਜ਼ਿਲ੍ਹਿਆਂ ਵਿੱਚ ਵੱਡੇ ਪੱਧਰ ਦੇ ਉੱਤੇ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ ਤੇ ਵੱਡਾ ਰੋਸ ਪ੍ਰਦਰਸ਼ਨ ਕਰਕੇ ਮੰਗ ਕੀਤੀ ਜਾਵੇਗੀ ਕਿ ਲਖੀਮਪੁਰ ਕਾਂਡ ਦੇ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਅਜੇ ਮਿਸ਼ਰਾ ਟੈਣੀ ਤੇ ਉਸ ਦੇ ਬੇ ਉਸ ਦਾ ਪੁੱਤਰ ਸ਼ੀਸ਼ ਮਿਸ਼ਰਾ ਸੈਣੀ ਸ਼ੀਸ਼ ਮਿਸ਼ਰਾ ਟੈਣੀ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਤਿੰਨ ਸੌ ਦੋ ਦੇ ਪਰਚੇ ਵਿੱਚ ਪਾ ਕੇ ਉਸ ਦੇ ਉੱਤੇ ਜਿਹੜੀ ਕਾਰਵਾਈ ਚਲਾਈ ਜਾਵੇ। ਇਸ ਤਰ੍ਹਾਂ ਅਜੇ ਮਿਸ਼ਰਾ ਟੈਣੀ ਤੇ ਇੱਕ ਸੌ ਵੀਹ ਵੀਹ ਦਾ ਪਰਚਾ ਦਰਜ ਆ, ਉਸ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਤਿੰਨ ਅਕਤੂਬਰ ਨੂੰ ਪੰਜਾਬ ਤੇ ਦੇਸ਼ ਭਰ ਵਿੱਚ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨਗੀਆਂ ਲਖੀਮਪੁਰ ਖੀਰੀ ਕਾਂਡ ਦੇ। ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਸ਼ੀਸ਼ ਮਿਸ਼ਰਾ ਟੈਣੀ ਦੀ ਥਾਰ ਗੱਡੀ ਨੇ ਕੁਚਲਿਆ ਸੀ।
ਤੇ ਉਹ ਪੰਜਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇਗੀ। ਤੇ ਜਿਹੜੇ ਕਿਸਾਨ, ਨਿਰਦੋਸ਼ ਕਿਸਾਨ ਆਗੂ ਜਿਹੜੇ ਆ, ਉਹ ਜੇਲ੍ਹਾਂ ਵਿੱਚ ਬੰਦ ਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਅਜੇ ਮਿਸ਼ਰਾ ਟੈਣੀ ਤੇ ਆਸ਼ੀਸ਼ ਮਿਸ਼ਰਾ ਟੈਣੀ ਨੂੰ ਤੁਰੰਤ ਜੇਲ੍ਹ ਵਿੱਚ ਧੱਕਿਆ ਜਾਵੇ, ਇਹ ਮੰਗ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸਤਾਈ ਸਤੰਬਰ ਨੂੰ ਬਹੁਤ ਵੱਡਾ ਇਕੱਠ ਤਰਨਤਾਰਨ ਜ਼ਿਲ੍ਹੇ ਵੱਲੋਂ ਪਿੰਡ ਪਿੱਦੀ ਵਿਖੇ ਕੀਤਾ ਜਾ ਰਿਹਾ, ਜਿਹ 'ਚ ਗਿਆਰਾਂ ਬੀਬੀਆਂ ਜਿਹੜੀਆਂ ਉਹ ਸ਼ਾਮਲ ਹੋਣਗੀਆਂ ਸੋਲਾਂ ਜ਼ੋਨਾਂ ਦੇ ਵਿੱਚੋਂ, ਪੂਰੇ ਜ਼ਿਲ੍ਹੇ ਦੇ ਵਿੱਚੋਂ। ਉੱਥੇ ਬੀਬੀਆਂ ਦੀ ਚੋਣ ਵੀ ਕੀਤੀ ਜਾਵੇਗੀ ਤੇ ਮਤੇ ਪਾਸ ਕੀਤੇ ਜਾਣਗੇ। ਇੱਕ ਤੇ ਜਿਹੜੇ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ ਬਿਜਲੀ ਐਕਟ ਦੋ ਹਜ਼ਾਰ ਤੇਈ ਦੇ ਰਾਹੀਂ, ਬਿਜਲੀ ਵੰਡ ਕਾਨੂੰਨ 'ਚ ਸੋਧ ਕਰਕੇ ਜਿਹੜੇ ਸਮਾਰਟ ਮੀਟਰ ਲਾਏ ਜਾ ਰਹੇ ਆ, ਉਹ ਸਮਾਰਟ ਮੀਟਰ ਲਾਉਣੇ ਬੰਦ ਕੀਤੇ ਜਾਣ ਤੇ ਸਮਾਰਟ ਮੀਟਰ ਕਿਸੇ ਵੀ ਕੀਮਤ ਤੇ ਪਿੰਡਾਂ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਇਹਦਾ ਮਤਾ ਪਾਸ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜਿਹੜੇ ਸ਼ਹੀਦ ਹੋਏ ਆ ਉੱਥੇ ਸ਼ੰਭੂ ਤੇ ਖਨੌਰੀ ਤੇ ਹੋਰ ਬਾਰਡਰਾਂ ਦੇ ਉੱਤੇ ਕਿਸਾਨ ਮਜ਼ਦੂਰ ਬੀਬੀਆਂ ਪਿਛਲੇ ਇਸ ਅੰਦੋਲਨ ਦੇ ਤਹਿਤ ਸੱਤ ਮਹੀਨਿਆਂ ਦੇ ਵਿੱਚ, ਉਹਨਾਂ ਨੂੰ ਪੰਜਾਬ ਸਰਕਾਰ ਪੰਜ ਲੱਖ ਰੁਪਈਆ ਤੇ ਇੱਕ ਉਹਨਾਂ ਦੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਤੇ ਉਹਨਾਂ ਦਾ ਕਰਜ਼ਾ ਖਤਮ ਕਰਨਾ ਦੀ ਜਿਹੜੀ ਪਾਲਿਸੀ ਸੀ, ਉਹਨੂੰ ਪੰਜਾਬ ਸਰਕਾਰ ਇਸ ਵੇਲੇ ਬੰਦ ਕਰੀ ਬੈਠੀ ਹੈ। ਉਹ ਪੰਜਾਬ ਸਰਕਾਰ ਤੁਰੰਤ ਜਿਹੜਾ ਵਾ ਉਹ ਸ਼ਹੀਦ ਪਰਿਵਾਰਾਂ ਨੂੰ ਪੰਜ ਲੱਖ ਰੁਪਈਆ ਤੇ ਉਹਨਾਂ ਦੇ ਇੱਕ ਜੀਅ ਨੂੰ ਨੌਕਰੀ ਤੇ ਉਹਨਾਂ ਦਾ ਸਾਰਾ ਸਾਰਾ ਕਰਜ਼ਾ ਖਤਮ ਕਰਨ ਦਾ ਜਿਹੜਾ ਵਾ ਜਿਹੜੀ ਪਾਲਿਸੀ ਆ, ਉਹ ਤੁਰੰਤ ਲਾਗੂ ਕਰੇ। ਇਹ ਵੀ ਮਤਾ ਪਾਸ ਕੀਤਾ ਜਾਵੇਗਾ ਬੀਬੀਆਂ ਦੇ ਵੱਡੇ ਇਕੱਠ 'ਚ। ਇਸ ਤੋਂ ਇਲਾਵਾ ਤੀਹ ਸਤੰਬਰ ਨੂੰ ਤਰਨਤਾਰਨ ਜ਼ਿਲ੍ਹੇ 'ਚੋਂ ਅੱਠ ਜ਼ੋਨ ਸ਼ੰਭੂ ਮੋਰਚੇ ਤੇ ਦਸ ਅਕਤੂਬਰ ਤੱਕ ਗਿਆਰਾਂ ਦਿਨਾਂ ਲਈ ਜਾ ਰਹੇ ਆ। ਉਹਦੇ ਵਿੱਚ ਗਿਆਰਾਂ ਕਿਸਾਨ ਮਜ਼ਦੂਰ ਬੀਬੀਆਂ ਐਰਕੀ ਵਾਰੀ ਜਾਣਗੀਆਂ। ਵੱਡੇ ਪੱਧਰ ਤੇ ਤਿਆਰੀ ਆ, ਤੋਂ ਆਪਣੇ ਗਿਆਰਾਂ ਦਿਨ ਦੀ ਡਿਊਟੀ ਉੱਥੇ ਲਾ ਕੇ ਆਉਣਗੇ। ਸਭ ਲੰਗਰਾਂ ਦੇ ਪ੍ਰਬੰਧ ਤਰਨਤਾਰਨ ਜ਼ਿਲ੍ਹੇ ਵੱਲੋਂ ਕਰ ਲਏ ਗਏ ਆ ਤੇ ਇਹ ਵੀ ਮਤਾ ਉੱਥੇ ਇਸ ਇਕੱਠ 'ਚ ਸਤਾਈ ਸਤੰਬਰ ਵਾਲੇ 'ਚ ਪਾਸ ਕੀਤਾ ਜਾਵੇਗਾ। ਤੇ ਇਸ ਤੋਂ ਇਲਾਵਾ ਜਿਹੜਾ ਬੀਬੀਆਂ ਨੂੰ ਪਿੰਡਾਂ 'ਚ ਲਾਮਬੰਦ ਕਰਨਾ, ਉਹਨਾਂ ਨੂੰ ਹੋਰ ਵੱਡੇ ਪੱਧਰ ਤੇ ਕਿਸਾਨ ਬੀਬੀਆਂ ਨੂੰ, ਮਜ਼ਦੂਰ ਬੀਬੀਆਂ ਨੂੰ, ਮਜ਼ਦੂਰਾਂ ਤੇ ਕਿਸਾਨਾਂ ਨੂੰ ਇੱਕ ਤਾਕਤ ਦੇ ਰੂਪ ਵਿੱਚ, ਇੱਕ ਸ਼ਕਤੀ ਦੇ ਰੂਪ ਵਿੱਚ ਪਿੰਡਾਂ 'ਚ ਇਕੱਠਾ ਕਰਨਾ, ਉਹਨਾਂ ਨੂੰ ਜਥੇਬੰਦ ਕਰਨਾ ਤੇ ਉਹਨਾਂ ਨੂੰ ਲਾਮਬੰਦ ਕਰਨਾ, ਇਹ ਕੰਮ ਜੰਗੀ ਪੱਧਰ ਤੇ ਹੋ ਰਿਹਾ ਪੂਰੇ ਤਰਨਤਾਰਨ ਜ਼ਿਲ੍ਹੇ 'ਚ। ਇਸ ਤਰ੍ਹਾਂ ਮੋਗੇ 'ਚ ਹੋ ਰਿਹਾ, ਕਪੂਰਥਲੇ 'ਚ ਹੋ ਰਿਹਾ ਤੇ ਬਾਕੀ ਜ਼ਿਲ੍ਹਿਆਂ 'ਚ ਹੋ ਰਿਹਾ। ਤੇ ਉਹ ਉਹ ਸਾਰਾ ਜਿਹੜਾ ਪ੍ਰੋਸੈਸ ਆ, ਖਡੂਰ ਆਪਣਾ ਕਪੂਰਥਲਾ ਤੇ ਜ਼ਿਲ੍ਹਾ ਆਪਣਾ ਮੋਗੇ ਦੇ ਵਿੱਚ ਵੀ ਦਸ ਅਕਤੂਬਰ ਤੱਕ ਸਾਰਾ ਜ਼ਿਲ੍ਹਾ ਪੱਧਰ ਤੱਕ ਬੀਬੀਆਂ ਦਾ ਜਿਹੜਾ ਸੰਗਠਨ ਆ ਉਹ ਬਣ ਜਾਵੇਗਾ ਤੇ ਪਿੰਡਾਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਬੀਬੀਆਂ ਦੀ ਭੁਗਤ ਤੇ ਭੁਗਤ ਬਣਾਉਣੀ ਆ। ਉਹ ਪਿੰਡਾਂ ਦੇ ਵਿੱਚ ਆਪਣੇ ਫੈਸਲੇ ਆਪ ਕਰਨਗੀਆਂ। ਉਹ ਜਿੰਨੇ ਵੀ ਕਰਮਕਾਂਡ ਆ, ਵਹਿਮ ਭਰਮ ਆ, ਊਚ ਨੀਚ ਆ, ਜਾਤ ਪਾਤ ਆ, ਉਸ ਦੇ ਖਿਲਾਫ ਪਿੰਡਾਂ 'ਚ ਫੈਸਲੇ ਲੈਣਗੀਆਂ। ਇਹ ਪਿੰਡਾਂ 'ਚੋਂ ਖਤਮ ਕਰਨਗੀਆਂ ਕੁਰੀਤੀਆਂ ਜਿਹੜੀਆਂ ਸਮਾਜਿਕ ਰੀਤੀਆਂ ਵਾ। ਇਸ ਤੋਂ ਇਲਾਵਾ ਜਿਹੜੀਆਂ ਵਿਆਹ ਸ਼ਾਦੀਆਂ ਸਾਦੇ ਢੰਗ ਨਾਲ ਕਰਨ ਦੇ ਮਤੇ ਤੇ ਮਰਨੇ ਪਰਨੇ ਸਾਦੇ ਢੰਗ ਨਾਲ ਕਰਨ ਦੇ ਮਤੇ ਉਹ ਵੀ ਪਾਸ ਕਰਨਗੀਆਂ ਤੇ ਉਹ ਪਿੰਡਾਂ 'ਚ, ਸਾਰੇ ਪੰਜਾਬ 'ਚ ਸਾਰੇ ਉਹ ਲਾਗੂ ਕਰਾਉਣਗੀਆਂ। ਇਸ ਤਰੀਕੇ ਦੇ ਨਾਲ ਇਹ ਆਉਣ ਵਾਲੇ ਦਿਨਾਂ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਸਤਾਈ ਸਤਾਈ ਸਤੰਬਰ ਨੂੰ ਤਰਨਤਾਰਨ ਵੱਡਾ ਇਕੱਠ ਬੀਬੀਆਂ ਦਾ। ਇਸ ਤੋਂ ਇਲਾਵਾ ਤੀਹ ਸਤੰਬਰ ਨੂੰ ਬਹੁਤ ਵੱਡੀ ਗਿਣਤੀ 'ਚ ਸ਼ੰਭੂ ਵਿੱਚ ਮੋਰਚੇ ਦੀ ਤਿਆਰ ਮੋਰਚੇ ਵਿੱਚ ਜਾਣ ਦੀ ਤਿਆਰੀ ਗਿਆਰਾਂ ਦਿਨਾਂ ਵਾਸਤੇ ਤਰਨਤਾਰਨ ਜ਼ਿਲ੍ਹੇ ਵੱਲੋਂ। ਤੇ ਇਸੇ ਤਰ੍ਹਾਂ ਹੀ ਆਪਣਾ ਤਿੰਨ ਅਕਤੂਬਰ ਨੂੰ ਦੋ ਘੰਟੇ ਲਈ ਤਰਨ ਆਪਣਾ ਪੂਰੇ ਪੰਜਾਬ ਦੇ ਵਿੱਚ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਨ ਦੀ ਜਿਹੜੀ ਵਿਉਂਤਬੰਦੀ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਕਰ ਲਈ ਗਈ ਆ ਤੇ ਲੜਾਈ ਜਿਹੜੀ ਆ ਉਹ ਹੋਰ ਤੇਜ਼ ਆਉਣ ਵਾਲੇ ਸਮੇਂ 'ਚ ਹੋਣੀ ਆ। ਪੂਰੇ ਦੇਸ਼ 'ਚ ਲੋਕ ਉੱਠ ਰਹੇ ਆ, ਪੂਰੇ ਦੇਸ਼ 'ਚ ਲੋਕ ਮੈਦਾਨ ਦੇ ਵਿੱਚ ਆ ਰਹੇ ਆ ਤੇ ਕੇਂਦਰ ਸਰਕਾਰ ਨੂੰ ਜਿਹੜਾ ਵਾ ਉਹ ਮੰਗਾਂ ਮੰਨਣ ਲਈ ਮਜਬੂਰ ਇਹ ਇਕੱਠ ਕਰਨਗੇ ਤੇ ਮੋਰਚਾ ਦਿਨੋਂ ਦਿਨ ਮਜ਼ਬੂਤ ਹੁੰਦਾ ਜਾਵੇਗਾ, ਦਿਨੋਂ ਦਿਨ ਮਜ਼ਬੂਤ ਹੁੰਦਾ ਜਾਵੇਗਾ, ਭਾਵੇਂ ਲੜਾਈ ਪੱਚੀ ਸਾਲ ਤੱਕ ਲੜਨੀ ਪਵੇ। ਇਹ ਪਿੰਡਾਂ 'ਚ ਮਤੇ ਪਾਸ ਬੀਬੀਆਂ ਨੇ ਕਰ ਲਿਆ। ਚੜ੍ਹਦੀ ਕਲਾ ਵਿੱਚ ਜਿਹੜੀਆਂ ਬੀਬੀਆਂ ਦੀਆਂ ਜਿਹੜੇ ਸੰਗਠਨ ਬਣ ਰਿਹਾ, ਇਹ ਵੱਡੇ ਪੱਧਰ ਤੇ ਪੱਚੀ ਸਾਲ ਲੜਨ ਦੀ ਗੱਲ ਕਰ ਰਹੇ ਆ। ਅਸੀਂ ਆਪਣੀ ਜ਼ਮੀਨ ਬਚਾਉਣੀ ਆ, ਆਪਣੀ ਧਰਤੀ ਬਚਾਉਣੀ ਆ, ਆਪਣੀ ਹਵਾ ਬਚਾਉਣੀ ਆ, ਆਪਣਾ ਪਾਣੀ ਬਚਾਉਣਾ, ਆਪਣਾ ਵਿਰਸਾ ਬਚਾਉਣਾ, ਆਪਣੀ ਬੋਲੀ ਬਚਾਉਣੀ ਆ, ਆਪਣਾ ਸੱਭਿਆਚਾਰ ਬਚਾਉਣਾ ਵਾ, ਆਪਣੀਆਂ ਜਿਹੜੀਆਂ ਕਦਰਾਂ ਕੀਮਤਾਂ ਬਚਾਉਣੀਆਂ, ਜੋ ਸਮਾਜ ਦੇ ਵਿੱਚ ਭੈੜ ਆ ਉਹ ਮੁਕਾਉਣੇ ਆ। ਜਿਸ ਤਰੀਕੇ ਨਾਲ ਅੱਜ ਸਮਾਜ ਦੇ ਵਿੱਚ ਇਹ ਕਾਰਪੋਰੇਟ ਸਿਸਟਮ ਨੇ ਤੇ ਦੇਸ਼ ਦੇ ਹਾਕਮਾਂ ਨੇ ਨਿਗਾਰ ਲਿਆਂਦਾ ਵਾ, ਜਿਸ ਤਰੀਕੇ ਨਾਲ ਵਹਿਸ਼ੀ ਵਹਿਸ ਸਾਮਰਾਜੀ ਵਹਿਸ ਚੱਲ ਰਹੀ ਆ, ਉਹਦਾ ਟਾਕਰਾ ਕਰਨਾ ਤੇ ਜਿਹੜੀਆਂ ਸੜਕਾਂ ਬਣਦੀਆਂ ਜਿਹੜੀਆਂ ਆਪਣੇ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਉਹਨਾਂ ਦਾ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ 'ਚ ਰੋਕਣਾ ਵਾ। ਇਹ ਸਾਰੇ ਜਿਹੜੇ ਸਾਡੇ ਏਜੰਡੇ ਦੇ ਉੱਤੇ ਆ ਕੰਮ, ਇਹ ਆਉਣ ਵਾਲੇ ਦਿਨਾਂ 'ਚ ਕਰਨੇ ਆ ਤੇ ਚੜ੍ਹਦੀ ਕਲਾ ਦੇ ਨਾਲ ਜਿਹੜਾ ਅੰਦੋਲਨ ਆ ਹੋਰ ਮਜ਼ਬੂਤ ਕਰਦੇ ਹੋਏ ਹੋਰ ਮਜ਼ਬੂਤ ਕਰਦੇ ਹੋਏ ਜਿੱਤ ਵੱਲ ਵਧਣਾ ਵਾ।